ਤੂੰ ਆਪਣੇ ਆਪ ਨੂੰ ਕੀ ਸਮਝਦਾ ਵਾ? ਹੈਂ? ਮੈਂ ਤੇਰੇ ਤੋਂ ਡਰਦੀ ਆ? ਡਰਦੀ ਨਹੀਂ ਭਰਾਵਾ ਤੇਰੇ ਤੋਂ। ਤੇਰਾ ਕੁਛ ਦੇਣਾ ਮੈਂ? ਇਹ ਆਪਣੀ ਬੋਡੀ ਜੀ ਕਿਸੇ ਹੋਰ ਨੂੰ ਦਿਖਾਈਂ, ਠੀਕ ਆ ਨਾ? ਡਰਦੀ ਨਹੀਂ ਮੈਂ। ਇਹ ਰੋਮੀ ਸਾਂਢ ਜਿਹਾ। ਤੇ ਬਾਕੀ ਡਰਦੀ ਮੈਂ ਭਰਾਵੋ ਕਿਸੇ ਤੋਂ ਨਹੀਂ, ਵਾਹਿਗੁਰੂ ਤੋਂ ਸਿਵਾ। ਉਸ
ਹਾਲ ਹੀ ਵਿੱਚ ਮੀਨੂ ਸੀਰਾ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਰੋਸਟਰਾਂ ਨਾਲ ਬਣੇ ਤਣਾਅ ਬਾਰੇ ਖੁੱਲ੍ਹ ਕੇ ਗੱਲ ਕਰਦੀ ਨਜ਼ਰ ਆ ਰਹੀ ਹੈ। ਮੀਨੂ ਸੀਰਾ ਦਾ ਕਹਿਣਾ ਹੈ ਕਿ ਕੁਝ ਰੋਸਟਰਾਂ ਦੀਆਂ ਵੀਡੀਓਜ਼ ਨੇ ਉਸ ਨੂੰ ਬਹੁਤ ਤੰਗ ਕੀਤਾ ਹੈ, ਖਾਸ ਕਰਕੇ ਜਦੋਂ ਉਸ ਦੇ ਮਾਪਿਆਂ ਨੂੰ ਰੋਸਟਿੰਗ ਦਾ ਨਿਸ਼ਾਨਾ ਬਣਾਇਆ ਗਿਆ, ਜਿਸ ਨਾਲ ਉਸ ਦਾ ਮਨੋਵਿਗਿਆਨਕ ਤੌਰ ਤੇ ਗਹਿਰਾ ਪ੍ਰਭਾਵ ਪਿਆ ਹੈ। ਉਸਨੇ ਕਿਹਾ ਕਿ ਉਸ ਦੇ ਮਾਪੇ ਸੋਸ਼ਲ ਮੀਡੀਆ ਤੇ ਸਰਗਰਮ ਨਹੀਂ ਹਨ, ਇਸ ਲਈ ਉਹਨਾਂ ਨੂੰ ਵਿਵਾਦਾਂ ਵਿੱਚ ਖਿੱਚਣਾ ਗਲਤ ਹੈ। ਉੱਥੇ ਹੀ ਰੋਸਟਰਾਂ ਦਾ ਕਹਿਣਾ ਹੈ ਕਿ ਉਹ ਸਿਰਫ ਮੀਨੂ ਸੀਰਾ ਦੀ ਸੱਚਾਈ ਲੋਕਾਂ ਦੇ ਸਾਹਮਣੇ ਰੱਖ ਰਹੇ ਹਨ ਅਤੇ ਮੀਨੂ ਨੂੰ ਇਹ ਗੱਲ ਨਾਗਵਾਰ ਲੱਗੀ ਹੈ। ਦੋਹਾਂ ਪੱਖਾਂ ਵਿੱਚ ਤਣਾਅ ਤਦ ਹੋਰ ਵਧ ਗਿਆ ਜਦੋਂ ਮੀਨੂ ਸੀਰਾ ਨੇ ਰੋਸਟਰਾਂ ਦੇ ਚੈਨਲਾਂ ਤੇ ਲੈ ਤੇ ਕਾਪੀਰਾਈਟ ਸਟ੍ਰਾਈਕਸ ਮਾਰ ਦਿੱਤੀਆਂ। ਇਸ ਕਦਮ ਨੇ ਦੋਹਾਂ ਪੱਖਾਂ ਵਿੱਚ ਇੱਕ ਤਰ੍ਹਾਂ ਦੀ ਆਨਲਾਈਨ ਜੰਗ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਫਿਲਹਾਲ ਦੋਹਾਂ ਧਿਰਾਂ ਦੀਆਂ ਵੀਡੀਓਜ਼ ਅਤੇ ਬਿਆਨਾਂ ਕਾਰਨ ਮਾਮਲਾ ਹੋਰ ਗਰਮ ਹੋ ਗਿਆ ਹੈ। ਹੁਣ ਸਭ ਦੀਆਂ ਨਿਗਾਹਾਂ ਇਸ ਗੱਲ ਤੇ ਟਿਕੀਆਂ ਹਨ ਕਿ ਅਗਲਾ ਕਦਮ ਕਿਸ ਪਾਸੇ ਵੱਲੋਂ ਚੁੱਕਿਆ ਜਾਵੇਗਾ ਅਤੇ ਇਹ ਵਿਵਾਦ ਕਿਵੇਂ ਅੱਗੇ ਵਧੇਗਾ। ਹਾਲ ਹੀ ਵਿੱਚ ਮੀਨੂ ਸੀਰਾ ਨੇ ਇੱਕ ਲਾਈਵ ਆ ਕੇ ਨਵੀਂ ਵੀਡੀਓ ਵੀ ਸਾਂਝੀ ਕੀਤੀ ਹੈ, ਜਿਹਨੂੰ ਅਸੀਂ ਤੁਰੰਤ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ।
ਠੀਕ ਹੈ, ਉਹਨਾਂ ਨੂੰ ਗਲਤ ਬੋਲਿਆ। ਤੇ ਜਦੋਂ ਮੈਂ ਇਹਨਾਂ ਦੀਆਂ ਮਿੰਨਤਾਂ ਕੀਤੀਆਂ ਵੀ ਭਾਈ ਨਾ ਬੋਲੋ ਵੀਰ ਭਰਾ, ਨਾ ਵੀਰ ਕਹਿ ਕੇ ਮਿੰਨਤਾਂ ਕੀਤੀਆਂ, ਰੋਈ ਮੈਂ ਇਹਨਾਂ ਅੱਗੇ, ਮੈਂ ਬਹੁਤ ਗਿੜਗੜਾਈ ਵੀ ਭਾਈ ਨਾ ਬੋਲੋ, ਇਹ ਨਹੀਂ ਹਟੇ। ਇਹਨਾਂ ਨੇ ਫੇਰ ਬੋਲਣਾ ਸ਼ੁਰੂ ਕਰਤਾ। ਇਹਨਾਂ ਨੇ ਇੱਥੋਂ ਤੱਕ ਮੈਨੂੰ ਚੈਲੰਜ ਕੀਤਾ, ਅਖੇ ਵੀ ਤੇਰੇ ਤੋਂ ਜੋ ਕਾਰਵਾਈ ਹੁੰਦੀ, ਕਾਨੂੰਨੀ ਕਾਰਵਾਈ ਹੁੰਦੀ, ਤੂੰ ਕਰ ਲਾ, ਅਸੀਂ ਨਹੀਂ ਹਟਣਾ।